ਲਓ ਜੀ, ਆਪਾਂ ਨੂੰ ਵਾਹਵਾ ਸਤੇਹਾਂ ਜੇ ਉੱਠ ਖੜੇ ਆਪਾਂ। ਵਾਹ ਜੀ ਵਾਹ, ਉੱਠੇ ਵੀ ਆ, ਖੈਰ ਸੁੱਤੇ ਨਹੀਂ ਹੈਗੇ ਸੁੱਖ ਨਾਲ। ਇਹੀ ਸੀਗਾ ਆਪਣਾ ਬੈੱਡਰੂਮ ਅੱਜ ਦਾ, ਬੀਬੀ ਰੈਪਿਡ। ਤੇ ਹਾਲ ਦੀ ਖੜੇ ਆਂਗੇ ਆਪਾਂ ਦਰਿਆ ਦੇ ਕੋਲੇ। ਤੇ ਜਗ੍ਹਾ ਹੈਗੀ ਆ ਜੀ ਇਹ ਕੰਗਣ, ਕੰਗਣੀ ਕਹਿ ਦਿੰਦੇ ਨੇ ਬੇਸਿਕਲੀ ਇਹਨੂੰ। ਗੰਦਰਬਲ ਤੋਂ ਅੱਗੇ ਆਂਗੇ ਤੇ ਸੋਨਾਮਰਗ ਤੋਂ ਪਿੱਛੇ ਆਂਗੇ, ਠੀਕ ਹੈ। ਤੇ ਉਹ ਖੜਾ ਬਾਈ ਸੰਦੀਪ, ਆਪਦੀ ਅੱਡ ਵਲੌਗਿੰਗ ਕਰ ਰਿਹਾ। ਪਿੱਛੇ ਪਹਾੜਾਂ ਦਾ ਸਿਸਟਮ ਹੈਗਾ ਇਹੋ ਜਿਹਾ, ਬਾਬਾ ਉੱਚੀ ਗੱਲਬਾਤ ਆ। ਤੇ ਇੱਧਰ ਨੂੰ ਹੈਗਾ ਗਾ ਸੋਨਾਮਰਗ, ਇੱਧਰ ਨੂੰ ਆਪਾਂ ਜਾਣਾ। ਠੰਡ ਹੈਗੀ ਆ ਇੱਥੇ ਬਹੁਤ ਜ਼ਿਆਦਾ, ਠੁਰ ਠੁਰ ਵਾਲਾ ਕੰਮ ਆ ਪੂਰਾ ਹੀ। 3 ਘੰਟੇ ਉਡੀਕਣ ਤੋਂ ਬਾਅਦ ਇੱਕ ਢਾਬਾ ਸਾਨੂੰ ਅੱਗੇ ਆ ਕੇ ਖੁੱਲ੍ਹਾ ਮਿਲਿਆ ਤੇ ਇੱਥੋਂ ਹੁਣ ਚਾਹ ਪਾਣੀ ਛਕਦੇ ਆ ਤੇ ਅੱਗੇ ਸੋਨਾਮਰਗ ਬੰਨੀ ਨੂੰ ਪਹੁੰਚਦੇ ਆ। ਤੇ डूबते को तिनके का सहारा ਤੇ ठंड में ਅੱਗ ਕਾ ਸਹਾਰਾ। ਤੇ ਇਹ ਵੀਰ ਹੁਣਾਂ ਨੇ ਅਧਿਆਤਮਿਕ ਦੀ ਅੱਗ ਆਪਣੇ ਅੰਦਰ ਪਹਿਲਾਂ ਹੀ ਬਾਲੀ ਹੋਈ ਹੈ, ਕਹਿੰਦੇ ਸਾਨੂੰ ਜੀ ਅੱਗ ਦੀ ਲੋੜ ਕੋਈ ਨਹੀਂ, ਪਰ ਅਸੀਂ ਥੋੜ੍ਹੇ ਜਿਹੇ ਬੰਦੇ ਮਾੜੇ ਆ, ਠੀਕ ਹੈ, ਤੇ ਸਾਨੂੰ ਹੈਗੀ ਆ ਲੋੜ ਇਹਦੀ। ਕੀ ਕਹਿੰਦੇ ਜੇ?
ਬਿਲਕੁਲ ਬਾਈ ਬਿਲਕੁਲ,
ਦੁਆਬੇ ਵਾਲੇ ਲੱਗੂ ਮੈਂ ਵੀ ਬੋਲਣ। ਕੀ ਕਹਿੰਦੇ ਜੇ?
ਚੜ੍ਹਦੀ ਕਲਾ ਹੈਗੇ ਪੂਰੀ।
ਗੱਬੇ ਗੱਬੇ ਕਿਹਨੂੰ ਕਹਿੰਦੇ ਨੇ? ਸਾਈਡ ਨੂੰ ਕਹਿੰਦੇ ਨੇ, ਕੀ ਕਹਿੰਦੇ ਨੇ?
ਗੱਬੇ ਕਹਿੰਦੇ ਆ ਵਿੱਚ ਵਿਚਾਲੇ ਫਸਣ ਨੂੰ।
ਅੱਛਾ, ਗੱਬੇ ਗੱਬੇ, ਹਾਂ ਠੀਕ ਹੈ।
ਹਾਂ, ਮਤਲਬ ਸੈਂਟਰ 'ਚ ਗੱਬੇ।
ਮੈਨੂੰ ਲੱਗਦਾ ਮੈਂ ਇੱਕ ਕ੍ਰੈਸ਼ ਕੋਰਸ ਜਾਂ ਕਰ ਹੀ ਲਊਂਗਾ ਦੁਆਬੀ ਦਾ ਵੀ ਮੇਰੇ ਹਿਸਾਬ ਨਾਲ। ਮਰਗ ਟਨਲ ਆਪਾਂ ਕ੍ਰਾਸ ਕਰ ਲਈ ਆ ਤੇ ਉਦੋਂ ਬਾਅਦ ਜਿਹੜਾ ਝਾਕਾ ਵਾਕਾ ਗਾ ਉਹ ਇਸ ਕਿਤਾਬ ਦਾ ਹੋਇਆ ਤੇ ਸ਼ਾਨਦਾਰ ਵਿਊ ਆਇਆਗਾ ਇਸ ਸਾਈਡ। ਤੇ ਹੈਗਾ ਵੀਰੇ ਫਿਰ ਹੈ ਗਾਹਾਂ ਬਰਫ ਮਿਲਣ ਦੇ ਸਾਰੇ ਪੂਰੇ ਆਪਾਂ ਨੂੰ
ਪੂਰੇ ਵੀਰੇ ਪੂਰੇ।
ਪੂਰੇ ਚੈੱਕ। ਸੋਹਣਾ ਪਹਾੜ ਆ ਯਾਰ ਇਹ।
ਮਰਗ ਤੋਂ ਆਪਾਂ ਅੱਗੇ ਵਧੇ ਆਏ ਸੀਗੇ
ਹਾਂਜੀ।
ਤੇ ਹੁਣ ਆਪਾਂ ਖੜੇ ਆਂਗੇ ਨਮਾਈਟੀ ਜੋਜੀਲਾ ਪਾਸ ਦੇ ਕਦਮਾਂ ਦੇ ਵਿੱਚ।
ਆ ਰਿਹਾ ਜੀ ਮੈਂ।
ਸੋ ਅਗਰ ਤੁਹਾਨੂੰ ਉੱਪਰ ਵਹੀਕਲ ਦਿਖ ਰਹੇ ਨੇ ਤੇ ਇੱਕ ਸੜਕ ਦਿਖ ਰਹੀ ਹੈ ਜ਼ਿਗਜ਼ੈਗ ਹਿਸਾਬ ਕਿਤਾਬ ਵਾਲੀ, ਤਾਂ ਉਹ ਜ਼ੋਜੀਲਾ ਪਾਸ ਨੂੰ ਜਾਂਦੀ ਹੈ।
ਹਾਂਜੀ,
ਤੇ ਹੁਣ ਅਸੀਂ ਦੇਖਦੇ ਹਾਂ ਤੇ ਭਾਈ ਨੂੰ, ਭਾਊ ਨੂੰ ਦੇਖਦੇ ਹਾਂ ਬੇਸਿਕਲੀ ਭਾਊ ਕੀ ਕਹਿੰਦਾ।
ਇਸੇ ਨੰਬਰ।
ਟਾਈਮ ਹੈਗਾ, ਮੌਸਮ ਵੀ ਖੁੱਲਾ, ਤੇ ਦੇਖਦੇ ਹਾਂ ਵੀ ਜਾ ਹੀ ਆਈਏ ਤਾਂ ਵਧੀਆ ਇੱਕ ਵਾਰੀ।
ਅੱਛਾ, ਮੈਂ ਹੁਣੇ ਹੁਣੇ ਕਰਕੇ ਦੱਸਦਾ ਜੀ ਤੁਹਾਨੂੰ।
ਕਸ਼ਮੀਰ ਲੇਹ ਵਾਲੇ ਜਿਹੜੇ ਪਾਸ ਨੇ, ਉਹਨਾਂ ਪਾਸਾਂ ਵਿੱਚੋਂ ਜ਼ੋਜੀਲਾ ਪਾਸ ਜਿਹੜਾ ਇੱਕ ਦੇਖਣ ਵਾਲਾ ਰਹਿੰਦਾ ਹੈਗਾ। ਤੇ ਅੱਜ ਦੇਖਦੇ ਹਾਂ ਕਿ ਇੱਛਾ ਪੂਰਤੀ ਹੁੰਦੀ ਹੈ ਜਾਂ ਕੋਈ ਅੜਚਨ ਆਉਂਦੀ ਹੈ ਵਿੱਚ। ਜੋਜੀਲੇ ਦਾ ਪਲਾਨ ਲੇਟਰ ਲਈ ਡ੍ਰੌਪ ਕਰਕੇ ਹਾਲ ਦੀ ਘੜੀ ਸੋਨਾਮਰਗ ਬੰਨੀ ਨੂੰ ਵਾਪਸ ਮੁੜ ਰਹੇ ਹਾਂ। ਪਹਿਲਾਂ ਹੋਟਲ ਵਗੈਰਾ ਬੁੱਕ ਕਰਵਾਉਣੇ ਆ, ਖਾਣੇ ਪੀਣੇ ਥੋੜਾ ਫਰੈਸ਼ ਵਗੈਰਾ ਹੁੰਨੇ ਆ, ਕਿਉਂਕਿ ਕੱਲ ਮੈਂ ਸਵੇਰ 10 ਵਜੇ ਦਾ ਤੁਰਿਆ ਹੋਇਆਗਾ ਤੇ ਅਸੀਂ ਤਿੰਨੇ ਜਾਣੇ ਇਕੱਠੇ ਹੋ ਕੇ ਲਗਭਗ ਤੁਰੇ ਹੋਏ ਆਂਗੇ ਜੀ 3 ਵਜੇ ਦੇ ਜਲੰਧਰੋਂ, ਤੇ ਲਗਾਤਾਰ ਹੀ ਕਾਰ ਕੀ ਚੱਲ ਰਹੀ ਆ, ਵਿੱਚ ਮਾੜੀ ਮੋਟੀ ਘੰਟਾ 2 ਘੰਟੇ ਕਿਤੇ ਖੜ ਖੜ ਕੇ ਜੇ ਰੈਸਟ ਕੀਤੀ ਹੈ। ਸੋ ਹੁਣ ਹੋਟਲ ਵਗੈਰਾ 'ਚ ਜਾ ਕੇ ਪ੍ਰੋਪਰ ਰੈਸਟ ਵਗੈਰਾ ਕਰਕੇ ਫੇਰ ਜਿਹੜਾ ਹੈਗਾ ਗਾਹੋਂ ਗਾਹਾਂ ਲਾ ਪਲਾਨ ਆ ਜਿਹੜਾ ਉਹ ਉਲੀਕਦੇ ਆ। ਤੇ ਜਗ੍ਹਾ ਇਹ ਬਹੁਤ ਖੂਬਸੂਰਤ ਆ, ਬਹੁਤ ਨਜਾਇਜ਼ ਖੂਬਸੂਰਤ ਆ। ਪਾਣੀ ਦੀ ਆਵਾਜ਼, ਪਿਓਰ ਸ਼ਾਂਤੀ, ਟੂਰਿਸਟ ਵਗੈਰਾ ਬਹੁਤ ਬਹੁਤ ਜ਼ਿਆਦਾ ਘੱਟ ਨੇ ਇੱਥੇ ਤੇ ਵਧੀਆ ਮਾਹੌਲ ਆ। ਬਰਫ਼ ਇੱਥੇ ਹੈਗੀ ਤਾਂ ਹੈ, ਪਰ ਹਜੇ ਉਨੀ ਜ਼ਿਆਦਾ ਨਹੀਂ ਹੈਗੀ। ਤੇ ਕਹਿ ਰਹੇ ਨੇ ਵੀ ਅੱਜ ਦੁਪਹਿਰ, ਸ਼ਾਮ ਤੇ ਕੱਲ ਸਵੇਰ ਤੱਕ ਥੋੜੀ ਜਿਹੀ ਜ਼ਿਆਦਾ ਪੈਣ ਦੇ ਅਸਾਰ ਨੇ, ਤੇ ਫੇਰ ਹੋ ਸਕਦਾ ਵੈਲੀ ਆਪਾਂ ਨੂੰ ਜਿਹੜੀ ਹਜੇ ਥੋੜੀ ਜਿਹੀ ਰੁੰਡ ਮੁੰਡ ਜਿਹੀ ਦਿਖਦੀ ਆ ਵਿਚਾਰੀ, ਇਹ ਬਰਫ਼ ਨਾਲ ਲੱਦੀ ਹੋਈ ਆਪਾਂ ਨੂੰ ਕੀ ਆ ਮਿਲੇ। ਤੇ ਦੇਖਦੇ ਆ, ਕੱਲ੍ਹ ਦਾ ਇੰਤਜ਼ਾਰ ਆ। ਠੰਡ ਵੈਸੇ ਬਹੁਤ ਆ ਇੱਥੇ। ਤੇ ਆ ਜੀ ਦਰਿਆ ਸਿੰਧ, ਇਸ ਤੱਕ ਮੇਰੀ ਜਾਣਕਾਰੀ ਹੈ।
ਹਾਂਜੀ, ਕਰਦੇ ਕਰਾਉਂਦੇ ਸੋਨਾਮਾਰਗ ਦੇ ਵਿੱਚ ਆਪਾਂ ਟਿਕਾਣਾ ਪੱਕਾ ਕਰ ਲਿਆ ਆਪਣਾ। ਸੋ ਇਹ ਆ ਜੀ ਸੋਨਾਮਾਰਗ ਵਿਲਾ, ਇੱਥੇ ਆਪਾਂ ਨੂੰ ਕਮਰਾ ਮਿਲ ਗਿਆ। ਤੇ ਇਹ ਬਾਈਪਾਸ ਤੋਂ ਥੋੜ੍ਹਾ ਜਿਹਾ ਥੱਲੇ ਉਤਰ ਕੇ ਹੋਟਲ ਆ, ਮੇਨ ਸ਼ਹਿਰ ਤੋਂ ਥੋੜ੍ਹਾ ਜਿਹਾ ਪਰੇ ਆ। ਨਿਸ਼ਾਨੀ ਇਹਦੀ ਉਹ ਮੌਸਕ ਆ, ਠੀਕ ਆ। ਤੇ ਉਹ ਜਿਹੜਾ ਦੀਂਦਾ ਗਾ ਉੱਪਰ ਉਹ ਰੋਡ ਆ ਮੇਨ ਬਾਈਪਾਸ ਵਾਲਾ, ਉੱਥੋਂ ਉਤਰ ਕੇ ਜੇ ਆਉਂਦਾ ਸਿਸਟਮ ਇੱਥੇ। ਇਸ ਤਰ੍ਹਾਂ ਕਰਕੇ ਕਮਰੇ ਸੋਹਣੇ ਸੀ ਇਹਨਾਂ ਦੇ ਤੇ ਰੇਟ ਵੀ ਠੀਕ ਠਾਕ ਸੀਗੇ। ਖੈਰ little bit on expensive side, but ਕੋਈ ਗੱਲ ਨਹੀਂ। ਰੂਮ ਸੋਹਣੇ ਸੀਗੇ, ਬਾਲਕਨੀਆਂ ਚੋਂ ਵਿਊ ਸੋਹਣਾ ਆਊਗਾ ਤੇ ਬਰਫ਼ ਵਗੈਰਾ ਦਾ ਸਿਸਟਮ ਬਣਦਾ ਤਾਂ ਵਾਹਵਾ ਵਧੀਆ ਬਾਲਕਨੀ 'ਚ ਬਹਿ ਕੇ ਬੰਦਾ ਇੰਜੋਏ ਕਰ ਸਕਦਾ। ਤੇ ਪਾਣੀ ਤਾਂ ਚੱਲ ਹੀ ਰਿਹਾ ਘਰ ਕੋਲੇ, ਠੀਕ ਹੈ। ਭਾਊ ਸਾਹਿਬ ਚੱਲੇ, ਤੇਰਾ ਰਾਂਝਾ ਤਾਂ ਹੀਰੇ ਰੰਗਰੂਟ ਹੋ ਗਿਆ ਚੈੱਕ। ਸੋ ਟਰੱਕਾਂ ਦਾ ਜਿਹੜਾ ਇੰਨਾ ਜ਼ੋਰ ਲੱਗ ਰਿਹਾ ਤੇ ਹਵਾ ਜਿਹੜੀ ਇੰਨੀ ਤੇਜ਼ ਚੱਲ ਰਹੀ ਆ ਤੇ ਬਰਫਾਂ ਨਾਲ ਭਰੀਆਂ ਹੋਈਆਂ ਚੋਟੀਆਂ ਇਹ ਦਰਸਾ ਰਹੀਆਂ ਨੇ ਕਿ ਆਪਾਂ ਇਸ ਰੀਜਨ ਦੇ ਸਭ ਤੋਂ ਉਤਲੇ ਪੁਆਇੰਟ ਯਾਨੀ ਕਿ ਦਾ ਮਾਈਟੀ ਜ਼ੋਜ਼ੀਲਾ ਪਾਸ ਤੇ ਕੀ ਆ ਜੀ ਪਹੁੰਚ ਚੁੱਕੇ ਹਾਂ। ਤੇ ਇਹ ਹੈਗਾ ਗਾ 11,649 ਫੁੱਟ ਦੀ ਹਾਈਟ ਤੇ। ਹਵਾ ਬਹੁਤ ਤੇਜ਼ ਆ ਤੇ ਠੰਡ ਉਦੋਂ ਵੀ ਜ਼ਿਆਦਾ ਗਈ। ਮਾਹੌਲ ਸੋਹਣਾ ਇੱਥੇ। ਇਹ ਚੱਲਾਂਗੇ ਜੀ ਆਪਾਂ ਹੁਣ ਬੀਬੀ ਬਰਫ ਕੌਰ ਤੇ। ਤੇ ਇੱਕ ਪੁਆਇੰਟ ਬਣਿਆ ਹੋਇਆ ਜ਼ੋਜ਼ੀਲਾ ਤੋਂ ਬਾਲਤਾਲ ਵਾਲੀ ਸਾਈਡ ਨੂੰ, ਫਰੋਜ਼ਨ ਲੇਕ ਜੀ ਵਾਂਗੂ ਮਾਹੌਲ ਹੈ ਇੱਥੇ। ਤੇ ਉਹ ਸੂਬੇਦਾਰ ਹੁਣੀ ਆਪਣੇ ਅੱਪੜੇ ਨਹੀਂ ਇੱਥੇ। ਆਪਾਂ ਦੇਖਦੇ ਹਾਂ ਤੇ ਤੁਰ ਤਰ ਕੇ ਕੀ ਮਾਹੌਲ ਆ। ਸਲਿੱਪ ਹੋਣ ਦੇ ਚਾਂਸ ਖੈਰ ਹੈਗੇ ਤਾਂ ਹੈ, ਪਿਆਰ ਨਾਲ ਜਾਵਾਂਗੇ। ਠੰਡ ਬਹੁਤ ਜ਼ਿਆਦਾ ਗਈ ਤੇ ਕੰਮ ਖਰਾਬ ਹੋ ਸਕਦਾ ਇੱਥੇ। ਸ਼ੂ ਆਪਣੇ ਕੋਲੇ ਦੂਸਰੇ ਹੀ ਨੇ ਕੈਜੂਅਲ, ਪਰ ਆਪਾਂ ਵੀ ਪਿੱਛੇ ਪਿੱਛੇ ਹੋ ਤੁਰੇ, ਦੇਖਦੇ ਹਾਂ ਕੀ ਮਾਹੌਲ ਬਣਦਾ। ਐਂ ਗੱਲਬਾਤ ਹੈ ਇੱਥੇ।
ਵਿੱਚ ਵਿੱਚ ਕੰਮ ਸਲਿੱਪਰੀ ਆ ਇੱਥੇ। ਤੇ ਲੱਗ ਰਿਹਾ ਡਰ ਖੈਰ। ਸੋ ਇੱਥੇ ਹੈਗਾ ਆਹ ਵਾਲਾ ਮਾਹੌਲ, ਕਾਈਂਡ ਆਫ ਫਰੋਜ਼ਨ। ਫੋਟੋਗ੍ਰਾਫੀ ਚੰਗੀ ਪੱਧਰ ਤੇ ਆ, ਸੋ ਇਸ ਕਰਕੇ ਇੱਥੇ ਥੋੜ੍ਹਾ ਜਿਹਾ ਪੌਜ਼ ਲੈਣਾ ਪੈਂਦਾ। ਤੇ ਆਹ ਮਾਹੌਲ ਆ ਜੀ ਇੱਥੇ, ਵਾਟਰਫਾਲ ਆ, ਪਾਰਸ਼ਲੀ ਜੰਮਿਆ ਹੋਇਆ, ਪਾਰਟਲੀ ਵਗ ਰਿਹਾ ਚੰਗੀ ਪੱਧਰ ਤੇ। ਤੇ ਇਹ ਚੀਜ਼ ਇਸ ਤਰੀਕੇ ਦਾ ਵਿਊ ਹੈਗਾ। ਉਹ ਜਿੱਥੇ ਤੁਹਾਨੂੰ ਕਾਰ ਦਿਖ ਰਹੀ ਆ, ਉਹ ਰੋਡ ਆ ਗਈ ਜਿਹੜੀ ਜੋਜੀਲਾ ਪਾਸ ਨੂੰ ਜਾਂਦੀ ਆ। ਠੀਕ ਆ, ਬਰਫ਼ ਦੇ ਤੁਰ ਤਰ ਕੇ ਜੇ ਹੌਲੀ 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 ਆਪਾਂ ਇੱਥੇ ਅੱਪੜ ਗਏ। ਉਹ ਜੀ ਬਰਫ਼ ਪੈ ਗਈ। ਹੁਣ ਹੀ ਆਪਾਂ ਆਪਣਾ ਬਲੌਗ ਖਤਮ ਕਰਕੇ ਹਟੇ ਸੀਗੇ। ਥੋੜ੍ਹੇ ਟਾਈਮ ਬਾਅਦ ਹੀ ਕਿਣਮਣ ਹੋਈ ਤੇ ਕਿਣਮਣ ਨੇ ਬਰਫ਼ ਦਾ ਰੂਪ ਜਿਹੜਾ ਉਹ ਲੈ ਲਿਆ ਇੱਥੇ।
ਡੁੱਗੀ ਤੱਕ ਰਜਾਈ ਚੱਕ ਚੱਕ ਦੇਖਦੇ ਆ ਉਹਦੇ ਸਾਹਮਣੇ।
ਵਾਹ।
ਕਮਰਾ ਭੇਟਦੇ ਭਰਾਵਾ, ਅੰਦਰ ਗਰਮੀ ਹੈ। ਘਟ ਗਈ।
ਘਟ ਗਈ ਬਾਰਿਸ਼ ਕੀ ਹੋਣੀ ਹੈ।
ਜਦੋਂ ਮੈਂ ਬਾਹਰ ਆਇਆ ਉਦੋਂ ਜ਼ਿਆਦਾ ਸੀ।